ਮੋਦੀ ਖਾਨੇ ਦੀ ਕਾਰ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੜਾ ਲੰਮਾ ਸਮਾਂ ਬੀਤ ਗਿਆ। ਇੱਕ ਦਿਨ ਭਾਈਆ ਜੈ ਰਾਮ ਜੀ ਕੋਲ ਆ ਕੇ ਕਹਿਣ ਲੱਗੇ, ਭਾਈਆ ਜੀ, ਸਰਕਾਰ ਕਾ ਹਿਸਾਬ ਦਿਵਾਈਏ, ਲੇਖਾ ਜੋਖਾ ਕੀਤਿਆਂ ਬਹੁਤ ਦਿਨ ਹੋ ਗਏ ਨੇ। ਤਾਂ ਜੈ ਰਾਮ ਨਵਾਬ ਦੇ ਪਾਸ ਆਇਆ ਤੇ ਅਰਜ਼ ਕੀਤੀ, ਨਵਾਬ ਸਾਹਿਬ, ਨਾਨਕ ਆਪ ਦਾ ਮੋਦੀ ਅਰਜ਼ ਕਰਦਾ, ਹਿਸਾਬ ਕਿਤਾਬ ਕਰ ਲਈਏ, ਸਰਕਾਰ ਸਾਡੇ ਤੋਂ ਹਿਸਾਬ ਲਵੇ ਤਾਂ ਬਹੁਤ ਭਲੀ ਬਾਤ ਹੈ। ਨਵਾਬ ਨੇ ਕਿਹਾ, ਜੈ ਰਾਮ, ਇਉਂ ਕਰੋ, ਗੁਰੂ ਨਾਨਕ ਕੋ ਬੁਲਾ ਲਿਆਵੋ। ਤਾਂ ਜੈ ਰਾਮ ਨਿੱਧੇ ਬ੍ਰਾਹਮਣ ਕੋ ਭੇਜ ਕਰ ਗੁਰੂ ਨਾਨਕ ਕੋ ਬੁਲਾਇਆ। ਗੁਰੂ ਨਾਨਕ ਜੀ ਵਹੀਆਂ ਲੈ ਕਰ ਆਏ। ਤਾਂ ਜੈ ਰਾਮ ਭੀ ਅਤੇ ਨਾਨਕ ਭੀ ਨਵਾਬ ਦੀ ਕਚਹਿਰੀ ਮੇਂ ਆਏ। ਬਾਬਾ ਨਾਨਕ ਜੀ ਵੱਡੇ ਪ੍ਰਸੰਨ ਹੋਏ, ਨਵਾਬ ਕੋ ਸਲਾਮ ਕੀਤੀ, ਅਦਬ ਸਤਕਾਰ ਕੀਤਾ, ਬਹੀਆਂ ਨਵਾਬ ਕੇ ਸਾਹਮਣੇ ਰੱਖੀਆਂ। ਅੱਗੋਂ ਨਵਾਬ ਨੇ ਕਿਹਾ, ਅਰੇ ਮੋਦੀ, ਤੇਰਾ ਕਿਆ ਨਾਮ ਹੈ? ਤਾਂ ਗੁਰੂ ਜੀ ਨੇ ਕਿਹਾ, ਨਵਾਬ ਸਲਾਮਤ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਤਾਂ ਨਵਾਬ ਨੇ ਕਿਹਾ, ਅਰੇ ਜੈ ਰਾਮ, ਮੈਂਨੇ तो ਕੁਝ ਸਮਝਿਆ ਹੀ ਨਹੀਂ, ਮੋਦੀ ਕਾ ਕਿਆ ਨਾਮ ਹੈ? ਤਾਂ ਫਿਰ ਜੈ ਰਾਮ ਨੇ ਫਾਰਸੀ ਦੇ ਵਿੱਚ ਨਵਾਬ ਕੋ ਸਮਝਾਇਆ, ਕਿਹਾ, ਨਵਾਬ ਸਾਹਿਬ, ਜਿਸ ਕੋ ਆਪ ਬੇਚੂਨ ਬੇਨਮੂਨ ਔਰ ਜਿਸ ਦਾ ਰੰਗ ਰੂਪ ਨਮੂਨਾ ਕੋਈ ਨਹੀਂ ਹੈ, ਉਸ ਕਰਨਹਾਰ ਕੀ ਸਿਫਤ ਕਰਨ ਵਾਲਾ ਬੰਦਾ ਹੂੰ। ਗੁਰੂ ਨਾਨਕ ਇਹ ਕਹਿ ਰਿਹਾ ਹੈ। ਨਵਾਬ ਇਹ ਸੁਣ ਕੇ ਹੱਸਿਆ, ਮਜ਼ਾਕ ਕੀਤਾ, ਕਹਿਣ ਲੱਗਿਆ, ਅਰੇ ਜੈ ਰਾਮ, ਹਮਾਰੇ ਮੋਦੀ ਕਾ ਵਿਆਹ ਸ਼ਾਦੀ ਕੀਤੀ ਜਾਂ ਨਹੀਂ? ਜੈ ਰਾਮ ਬੋਲਿਆ, ਨਵਾਬ, ਮੋਦੀ ਦਾ ਵਿਆਹ ਅਬ ਹੋਣੇ ਵਾਲਾ ਹੀ ਹੈ, ਆਪਕੀ ਮਿਹਰਬਾਨਗੀ ਹੋਵੇਗੀ, ਅਭੀ ਕਰ ਦੇਂਗੇ। ਤਾਂ ਨਵਾਬ ਨੇ ਹੱਸ ਕੇ ਹਾਸੀ ਕਰੀ, ਕਹਿੰਦੇ, ਤਾਈਓ ਹਮ ਸੋਚਤੇ ਥੇ, ਤਬ ਹੀ ਕਹਤੇ ਹੈਂ ਕਿ ਮੈਂ ਉਸ ਕਰਨਹਾਰ ਕਾ ਬੰਦਾ ਹੂੰ, ਜਿਸਕੋ ਵੇਦ ਪੁਰਾਨ ਕਤੇਬ ਕੁਰਾਨ ਨੇਤ ਨੇਤ ਕਹਤੇ ਹੈਂ, ਜੋ ਬੇਹਿਸਾਬ ਹੈ, ਜਿਸ ਦਾ ਹਿਸਾਬ ਕੋਈ ਨਹੀਂ ਪਾਇਆ ਜਾਂਦਾ, ਉਹ ਸਿਫਤਾਂ ਕਾ ਸਾਹਿਬ ਜੋ ਹੈ ਤਿਸ ਕਾ ਬੰਦਾ ਹੈ। ਸੋ ਇਹ ਬਾਤ ਉਤਨਾ ਚਿਰ ਸੱਚੀ ਹੈ ਜਬ ਤੱਕ ਇਹ ਵਿਆਹਿਆ ਨਹੀਂ ਜਾਂਦਾ। ਜਬ ਇਸ ਦੀ ਔਰਤ ਇਸ ਦੇ ਘਰ ਮੇਂ ਆਵੇਗੀ, ਤਬ ਸਿਫਤੀ ਬੰਦਾ ਰਹੇਗਾ ਜਾਂ ਨਹੀਂ ਰਹੇਗਾ, ਜੇ ਬਾਅਦ ਕੀ ਬਾਤ ਹੈ। ਪਿੱਛੇ ਬਹੁਤ ਸਾਰੇ ਜਪੀ ਤਪੀ ਰਿਖੀ ਮੁਨੀ, ਕਿਤਨੇ ਹੀ ਪੀਰ ਫਕੀਰ हुए हैं, जब औरतों के अंग उन्होंने देखे तब उनकी मत ठिकाने नहीं रही। अनगिनत ही ऐसे हुए हैं।
ਤਾਂ ਝਟਪਟ ਹੀ ਬਾਬਾ ਨਾਨਕ ਜੀ ਮੁਸਕਰਾ ਕੇ ਨਵਾਬ ਕੋ ਉੱਤਰ ਦੇਣੇ ਲੱਗੇ ਕਿ ਨਵਾਬ ਸਾਹਿਬ, ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਪ੍ਰੇਮ ਪੂਰਾ ਨਹੀਂ, ਉਨਕੀ ਇਹ ਬਾਤ ਹੈ, ਉਨਕੀ ਇਹ ਅਵਸਥਾ ਹੋਤੀ ਹੈ। ਔਰ ਜਿਨ੍ਹਾਂ ਦਾ ਮਨ ਕਦੀ ਪਰਮੇਸ਼ਰ ਨਾਲ ਵਿੱਥ ਨਹੀਂ ਰਹਿੰਦਾ, ਅਲੱਗ ਨਹੀਂ ਰਹਿੰਦਾ, ਹਰ ਵਕਤ ਬੰਦਗੀ ਮੇਂ ਪਰਮੇਸ਼ਰ ਦੀ ਜਿਨ੍ਹਾਂ ਨੇ ਲਿਵ ਜੋੜੀ ਹੋਈ ਹੈ, ਪਰਮੇਸ਼ਰ ਨੂੰ ਹਾਜ਼ਰਾ ਹਜ਼ੂਰ ਜਾਣਦੇ ਹਨ, ਕਦੀ ਭਗਵੰਤ ਕੋ ਦੂਰ ਨਹੀਂ ਜਾਣਦੇ, ਉਹਨਾਂ ਦੇ ਮਨ ਕੋ ਔਰਤ ਨੇ ਕਿਆ ਭਰਮਾਵਣਾ ਹੈ। ਜਿਸ ਔਰਤ ਦੀ ਦੇਹ ਮੇਂ ਲਹੂ, ਮਿੱਝ, ਹੱਡ, ਚਮੜਾ, ਮਲ ਮੂਤ ਭਰੇ ਹੋਏ ਹੈਂ, ਐਸੀ ਔਰਤ ਕਾ ਬਲ ਉਹਨਾਂ ਉੱਪਰ ਨਹੀਂ ਪੜਤਾ। ਉਹ ਪਰਮੇਸ਼ਰ ਦੇ ਪਿਆਰੇ ਤਿਸ ਕੋ ਜਪ ਕੇ ਪਰਮੇਸ਼ਰ ਰੂਪ ਹੋਏ ਜਾਂਦੇ ਨੇ। ਤਬ ਨਵਾਬ ਨਾਨਕ ਜੀ ਕੀ ਦ੍ਰਿੜ ਪ੍ਰਤੀਤ ਪਰਮੇਸ਼ਰ ਵੱਲ ਦੇਖ ਕਰ ਔਰ ਬਾਤ ਕਹਿਣੇ ਲੱਗੇ।